Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਹਰਨਾਮੀ ਦੀ ਕੈਦ ਖਤਮ ਹੋਣ ਵਾਲੀ ਸੀ। ਪ੍ਰੀਤਮ ਪੰਦਰਾਂ ਵੀਹ ਦਿਨ ਪਹਿਲਾਂ ਉਹਦੀ ਮੁਲਾਕਾਤ ਲਈ ਨਾਭੇ ਗਿਆ। ਜਾਂਦਾ ਹੋਇਆ ਉਹ ਉਹਦੇ ਲਈ ਨਵੀਂ ਕੁੜਤੀ ਸਲਵਾਰ ਸੰਵਾ ਕੇ ਲੈ ਗਿਆ, ਉੱਤੇ ਨੂੰ ਇੱਕ ਦੁਪੱਟਾ ਵੀ, ਪੈਰਾਂ ਲਈ ਜੁੱਤੀ। ਮੁੜਦਾ ਹੋਇਆ ਪੁੱਛਣ ਲੱਗਿਆ, ਛੁੱਟਣ ਵਾਲੇ ਦਿਨ ਆਵਾਂ ਮੈਂ ਤੈਨੂੰ ਲੈਣ ਇੱਥੇ? ਨਾ, ਲੋੜ ਤਾਂ ਕੋਈ ਨਹੀਂ। ਮੈਨੂੰ ਕੀ ਹੁੰਦਾ, ਇੱਥੋਂ ਗੱਡੀ ਚੜ੍ਹ ਕੇ ਰਾਮਪੁਰੇ ਜਾ ਉਤਰੂੰਗੀ, ਉੱਥੋਂ ਸਿਧਾਣਿਆਂ ਤਾਈਂ ਟਾਂਗਾ ਲੈ ਲੂੰਗੀ। ਦੇਖੀਂ ਨਾ, ਪੁਲਾਂ ਤੇ ਆ ਜੀਂ ਜੇ ਆਉਣਾ ਹੋਇਆ। ਕੀ ਐ, ਹਨੇਰਾ ਬਹੁਤਾ ਹੋ ਜਾਂਦਾ, ਊਠ ਲੈ ਆਈਂ। ਉਹ ਕਹਿੰਦਾ, ਸੰਧਾਣੀ ਕਿਉਂ, ਰਾਮਪੁਰੇ ਹੀ ਆਜੂੰ ਸਿੱਧਾ ਟੇਸ਼ਣ ਤੇ, ਉੱਥੋਂ ਹੀ ਊਠ ਤੇ ਪਿੰਡ ਨੂੰ ਚੱਲ ਵੜਾਂਗੇ। ਚੰਗਾ, ਤੇਰੀ ਸਲਾਹ ਏ, ਪਰ ਨਾਭੇ ਤਾਂ ਨਾ ਆਈਂ। ਇੱਥੇ ਆ ਕੇ ਕੀ ਕਰਨਾ, ਮੈਂ ਆਪੇ ਚੜ੍ਹ ਜੂੰਗੀ ਗੱਡੀ ਤਾਂ। ਦਿਨ ਕਿਹੜਾ ਛੁੱਟਣ ਦਾ? ਤਰੀਕ ਦੋ ਚੇਤ ਐ, ਦਿਨ ਬੁੱਧਵਾਰ। ਪੱਕਾ ਪਤਾ ਫੇਰ ਕਰ ਲੈਨੀ ਆਂ ਦਫ਼ਤਰੋਂ, ਆ ਜਾ। ਉਹ ਪ੍ਰੀਤਮ ਨੂੰ ਨਾਲ ਲੈ ਕੇ ਜੇਲ੍ਹ ਦੇ ਦਫ਼ਤਰ ਗਈ ਤੇ ਉੱਥੋਂ ਪੁੱਛਣ ਲੱਗੀ। ਠੀਕ ਸੀ, ਤਰੀਕ ਦੋ ਚੇਤ ਤੇ ਦਿਨ ਬੁੱਧਵਾਰ ਹੀ ਸੀ। ਦੋ ਚੇਤ ਵੀ ਆ ਗਿਆ। ਪ੍ਰੀਤਮ ਊਠ ਲੈ ਕੇ ਸੰਦੇਹਾਂ ਹੀ ਰਾਮਪੁਰੇ ਗਿਆ, ਬਾਰਾਂ ਵਾਲੀ ਗੱਡੀ ਦਾ ਅੰਦਾਜ਼ਾ ਜਿਹਾ ਰੱਖ ਕੇ। ਊਠ ਉਹਨੇ ਇੱਕ ਆੜ੍ਹਤੀਏ ਦੀ ਦੁਕਾਨ ਅੱਗੇ ਪਿੱਪਲ ਥੱਲੇ ਖੜ੍ਹਾ ਦਿੱਤਾ। ਮੁਹਾਰ ਨੀਵੇਂ ਡਾਹਣੇ ਨਾਲ ਬੰਨ੍ਹ ਦਿੱਤੀ। ਮੂਹਰੇ ਪੱਲੀ ਵਿੱਚ ਛੋਲਿਆਂ ਦਾ ਨੀਰਾ ਰੱਖ ਦਿੱਤਾ। ਮੁਹਾਰ ਲੰਮੀ ਰੱਖੀ ਤਾਂ ਜੋ ਊਠ ਗਰਦਨ ਝੁਕਾ ਕੇ ਨੀਰਾ ਖਾਂਦਾ ਰਹੇ, ਜਾਂ ਕੀ ਐ, ਬੈਠ ਹੀ ਜਾਵੇ ਤਾਂ ਉਹਦੇ ਨੱਕ ਨੂੰ ਜਰਬ ਨਾ ਜਾਵੇ। ਪਾਖੜਾ ਲਾਹ ਕੇ ਪਰੇ ਰੱਖ ਦਿੱਤਾ, ਲਾਲੇ ਦੀ ਨਜ਼ਰ ਹੇਠ। ਆੜ੍ਹਤੀਆ ਕਹਿੰਦਾ, ਸਾਰ ਜੀ, ਖੜ੍ਹਾ ਰਹਿਣ ਦੇ ਜਾਨਵਰ ਨੂੰ ਜਿੰਨਾ ਚਿਰ ਤੇਰੀ ਮਰਜ਼ੀ। ਬੱਸ ਜਾਂਦਾ ਹੋਇਆ ਦੱਸ ਜੀਂ, ਤੂੰ ਸਿਆਣਾ ਐਂ। ਹੋਰ ਪਾਣੀ ਧਾਣੀ ਦੱਸ, ਚਾਹ ਕਰਾਈਏ? ਨਹੀਂ ਸੇਠਾ, ਚਾਹ ਤਾਂ ਪਿੰਡੋਂ ਹੀ ਛਕ ਕੇ ਆਇਆਂ। ਬੱਸ ਜਿਉਂਦਾ ਰਹਿ, ਮੈਂ ਟੇਸ਼ਣ ਤੇ ਚੱਲਿਆਂ। ਆਉਣਾ ਕਿਸੇ ਨੇ? ਸਾਰਨੀ ਨੇ ਆਉਣਾ ਹੋਊ? ਨਹੀਂ, ਗਿੰਦਰ ਦੀ ਬਹੂ ਆ ਹਰਨਾਮੀ, ਅੱਜ ਛੁੱਟ ਕੇ ਆ ਰਹੀ ਐ ਨਾਭਿਓਂ। ਹਲਾ, ਉਹਦੀ ਖਾਤਰ ਪੂਹਣ ਲੈ ਕੇ ਆਇਆਂ? ਚੰਗਾ ਭਾਈ, ਚੰਗਾ ਚੰਗਾ। ਉਹ ਸਟੇਸ਼ਨ ਉੱਤੇ ਗਿਆ। ਕੋਈ ਕੋਈ ਸਵਾਰੀ ਇੱਧਰ ਉੱਧਰ ਬੈਠੀ ਹੋਈ ਸੀ। ਐਨੀਆਂ ਘੱਟ ਸਵਾਰੀਆਂ ਕਿਉਂ ਨੇ? ਉਹਨੇ ਲੇਪਣ ਲਾਇਆ ਕਿ ਗੱਡੀ ਆਉਣ ਵਿੱਚ ਅਜੇ ਚਿਰ ਹੋਵੇਗਾ, ਉਦੋਂ ਤੱਕ ਸਵਾਰੀਆਂ ਵਧਣ ਲੱਗ ਜਾਣਗੀਆਂ। ਪਰ ਉਹਦੇ ਮਨ ਵਿੱਚ ਆਈ, ਕਿਤੇ ਗੱਡੀ ਲੰਘ ਹੀ ਨਾ ਗਈ ਹੋਵੇ, ਇੱਕਾ ਦੁੱਕਾ ਸਵਾਰੀਆਂ ਐਵੇਂ ਹੀ ਨਾ ਬੈਠੀਆਂ ਹੋਣ। ਕਾਹਲਾ ਪੈ ਕੇ ਉਹਨੇ ਇੱਕ ਬੁੜੀ ਤੋਂ ਪੁੱਛਿਆ, ਮਾਈ, ਬਾਰਾਂ ਵਾਲੀ ਗੱਡੀ ਆਈ ਤਾਂ ਨਹੀਂ ਅਜੇ? ਨਹੀਂ ਭਾਈ, ਅਜੇ ਕਿੱਥੇ, ਹਾਲੇ ਤਾਂ ਚਿਰ ਪਿਆ ਗੱਡੀ ਆਉਣ 'ਚ। ਟਿਕਟਾਂ ਵਾਲੀ ਖਿੜਕੀ ਵੀ ਨਹੀਂ ਖੋਲ੍ਹੀ ਹਲੇ ਤਾਂ।
ਇਹ ਤਾਂ ਛੱਡ ਦੇ ਗੱਲ, ਖਿੜਕੀ ਤਾਂ ਮੌਕੇ 'ਤੇ ਈ ਖੋਲ੍ਹਦਾ ਏ ਬਾਬੂ। ਟਿਕਟਾਂ ਲੈਣ ਆਏ ਖੜ੍ਹੇ ਪੈਰ ਵਢਾਈ ਜਾਣਗੇ, ਕੋਈ ਚੜ੍ਹਨੋਂ ਰਹਿ ਜੇ, ਪਿਆ ਰਹਿ ਜੇ।" ਕੋਲ ਬੈਠੀ ਇੱਕ ਹੋਰ ਬੁੜ੍ਹੀ ਨੇ ਆਖਿਆ। ਪ੍ਰੀਤਮ ਦਾ ਦਿਲ ਠਿਕਾਣੇ ਆ ਗਿਆ ਤੇ ਉਹ ਉਹਨਾਂ ਬੁੜ੍ਹੀਆਂ ਕੋਲ ਬੈਠ ਕੇ ਹੀ ਗੱਲਾਂ ਮਾਰਨ ਲੱਗਿਆ। ਥੋੜ੍ਹੇ ਚਿਰ ਪਿੱਛੋਂ ਘੰਟੀ ਖੜਕੀ ਤੇ ਟਿਕਟਾਂ ਵਾਲੀ ਖਿੜਕੀ ਖੁੱਲ੍ਹ ਗਈ। ਲੋਕ ਟਿਕਟਾਂ ਲੈਣ ਲੱਗੇ। ਸਵਾਰੀਆਂ ਪਲੋ-ਪਲੀ ਵਧਦੀਆਂ ਜਾ ਰਹੀਆਂ ਸਨ। ਦੋਵੇਂ ਬੁੜ੍ਹੀਆਂ ਉਹਦੇ ਕੋਲੋਂ ਉੱਠ ਕੇ ਟਿਕਟਾਂ ਲੈਣ ਚਲੀਆਂ ਗਈਆਂ। ਉਹ ਮਨ ਵਿੱਚ ਹਰਨਾਮੀ ਬਾਰੇ ਸੋਚਣ ਲੱਗਿਆ, ਕੈਦ ਭੁਗਤਣ ਤੋਂ ਬਾਅਦ ਹੁਣ ਹਰਨਾਮੀ ਸੰਭਲ ਕੇ ਰਹੇਗੀ। ਹੁਣ ਕਾਹਨੂੰ ਉਹ ਪੰਗਿਆਂ ਵਿੱਚ ਪਵੇਗੀ। ਹੁਣ ਤਾਂ ਉਹ ਘਰ ਵਿੱਚ ਰਿਹਾ ਕਰੇਗੀ। ਨਾਜ਼ਰ ਅਜੇ ਕਈ ਸਾਲਾਂ ਨੂੰ ਜੇਲ੍ਹ ਵਿੱਚੋਂ ਛੁੱਟ ਕੇ ਆਵੇਗਾ। ਪ੍ਰੀਤਮ ਸੋਚ ਰਿਹਾ ਸੀ ਕਿ ਉਹ ਹਰਨਾਮੀ ਨਾਲ ਬਣਾ ਕੇ ਰੱਖੇਗਾ, ਉਹਦੀ ਪੂਰੀ ਸੇਵਾ ਕਰੇਗਾ, ਉਹਦੇ ਨਾਲ ਹਮੇਸ਼ਾ ਹੀ ਮਿੱਠਾ ਪਿਆਰਾ ਬਣ ਕੇ ਰਹੇਗਾ, ਸਾਰੀ ਉਮਰ ਉਹਨੂੰ ਖੁਆਏਗਾ, ਉਹਦੀ ਜ਼ਮੀਨ ਹੋਰ ਕਿਸੇ ਜੱਟ ਕੋਲ ਨਹੀਂ ਜਾਣ ਦੇਵੇਗਾ। ਜ਼ਮੀਨ ਵਿੱਚੋਂ ਐਨੀ ਪੈਦਾਇਸ਼ ਆਉਂਦੀ ਹੈ, ਅੱਠ ਕੁ ਮਾਂ ਥੋੜ੍ਹੀ ਹੁੰਦੀ ਹੈ ਕਿਤੇ, ਝੋਟੇ ਦੇ ਸਿਰ ਵਰਗੀ ਤਕੜੀ ਜ਼ਮੀਨ ਹੈ। ਇਹੋ ਜਿਹੀ ਉਪਜਾਊ ਜ਼ਮੀਨ ਵਿੱਚੋਂ ਤਾਂ ਚਾਹੇ ਬੰਦਾ ਹਰਾ ਕਰ ਲਵੇ ਕੋਈ। ਜਿੰਦਰ ਤਾਂ ਹੁਣ ਮੁੜਦਾ ਨਹੀਂ, ਹਰਨਾਮੀ ਵੀ ਕੋਈ ਜਵਾਕ ਜੰਮਣੋਂ ਰਹੀ। ਐਨੇ ਸਾਲ ਲੰਘ ਗਏ, ਕੋਈ ਵੇਲ ਤੂੰਬੜੀ ਨਹੀਂ ਲੱਗੀ। ਹੁਣ ਕਿੱਧਰੋਂ ਖੇਡਣਗੇ ਇਹਦੇ ਘਰ ਲੂਲਾਂ ਵਾਲੇ। ਇਹਨੇ ਤਾਂ ਇਵੇਂ ਜਿਵੇਂ ਨਿੱਧਰੀ ਰਹਿਣਾ ਏ, ਖਾਣਾ ਪੀਣਾ ਤੇ ਐਸ਼ ਕਰਨੀ। ਪ੍ਰੀਤਮ ਨੇ ਪੱਕਾ ਮਨ ਵਿੱਚ ਧਾਰ ਲਈ ਕਿ ਉਹ ਹਰਨਾਮੀ ਨੂੰ ਐਸ਼ ਕਰਾਏਗਾ। ਆਪ ਔਖਾ ਰਹੇ, ਸੁਖਾਲਾ ਰਹੇ, ਪਰ ਉਹਦੀ ਅੱਠ ਕੁ ਮਾਂ ਹੱਥੋਂ ਨਹੀਂ ਜਾਣ ਦੇਵੇਗਾ। ਪ੍ਰੀਤਮ ਦੂਰ ਦੀ ਸੋਚਣ ਲੱਗਿਆ, ਗਿੰਦਰ ਦਾ ਹੱਕੀ ਤਾਂ ਸਭ ਤੋਂ ਨੇੜੇ ਦਾ ਵੀ ਤਾਂ ਉਹ ਆਪ ਹੀ ਹੈ। ਆਖਰ ਨੂੰ ਇਹ ਜ਼ਮੀਨ ਵੀ ਤਾਂ ਉਹਦੇ ਕੋਲ ਹੀ ਆਉਣੀ ਹੈ। ਪਰ ਜਿੰਨਾ ਚਿਰ ਹਰਨਾਮੀ ਜਿਉਂਦੀ ਹੈ, ਕਿਉਂ ਨਾ ਹਰਨਾਮੀ ਨੂੰ ਖਾਧਾ ਪੀਤਾ ਜਾਵੇ। ਉਹਨੂੰ ਇੱਕ ਹੰਡਿਆਏ ਵਾਲਿਆਂ ਦਾ ਡਰ ਹੈ ਬੱਸ। ਉਹਨੇ ਸੋਚਿਆ, ਉਹ ਹਮੇਸ਼ਾ ਹੀ ਹੰਡਿਆਏ ਵਾਲਿਆਂ ਨਾਲੋਂ ਹਰਨਾਮੀ ਨੂੰ ਪਾੜ ਕੇ ਰੱਖੇਗਾ। ਸਾਲੇ ਹੰਡਿਆਏ ਵਾਲੇ ਨਾ ਕਿਤੇ ਹਰਨਾਮੀ ਕੋਲ ਆ ਕੇ ਰਹਿਣ ਲੱਗ ਪੈਣ। ਲਾਲਚ ਕਿਹਨੇ ਤਿਆਗਿਆ? ਪਰ ਨਹੀਂ, ਹੰਡਿਆਏ ਵਾਲੇ ਨਹੀਂ ਆਉਂਦੇ ਹੁਣ। ਸੰਤਾ ਇੱਕ ਵਾਰੀ ਤੋੜ ਵਿਛੋੜਾ ਕਰ ਗਿਆ ਹੈ, ਹੁਣ ਨਹੀਂ ਉਹਦਾ ਕੋਈ ਆਉਂਦਾ। ਹੁਣ ਤਾਂ ਇਹ ਜ਼ਮੀਨ ਸ਼ਰੀਕਾਂ ਨੇ ਹੀ, ਭਾਵ ਉਹਨੇ ਹੀ ਵਾਹੁਣੀ ਬੀਜਣੀ ਹੈ। ਪ੍ਰੀਤਮ ਦੇ ਮਨ ਵਿੱਚ ਲੱਡੂ ਫੁੱਟ ਰਹੇ ਸਨ। ਉਹਨੂੰ ਸੁਪਨੇ ਵਾਂਗੂ ਦਿਖਾਈ ਦੇਣ ਲੱਗਿਆ, ਜਿਵੇਂ ਨੰਦ ਕੁਰ ਹਰਨਾਮੀ ਦੇ ਕੱਪੜੇ ਧੋਣ ਲਈ ਆਪਣੇ ਘਰ ਚੁੱਕ ਲਿਆਈ ਹੋਵੇ, ਜਿਵੇਂ ਨੰਦ ਕੁਰ ਹਰਨਾਮੀ ਦੇ ਘਰ ਦਾ ਮਿੱਟੀ ਗਾਰੇ ਦਾ ਕੰਮ ਕਰ ਰਹੀ ਹੋਵੇ, ਉਹਦੀ ਸਵਾਤ ਵਿੱਚ ਤਲੀ ਦੇ ਰਹੀ ਹੋਵੇ, ਕੰਧਾਂ ਉੱਤੇ ਪਾਂਡੂ ਫੇਰ ਰਹੀ ਹੋਵੇ ਤੇ ਛੱਤਾਂ ਲਿਪ ਰਹੀ ਹੋਵੇ। ਜਿਵੇਂ ਨੰਦ ਕੁਰ ਹਰਨਾਮੀ ਨੂੰ ਆਪਣੇ ਚੁੱਲ੍ਹੇ ਉੱਤੇ ਲੈ ਆਈ ਹੋਵੇ, ਉਹਨੂੰ ਰੋਟੀ ਪਕਾ ਕੇ ਖਵਾ ਰਹੀ ਹੋਵੇ। ਸਟੇਸ਼ਨ ਉੱਤੇ ਲੋਕਾਂ ਦੀ ਕੁਰਬਲ-ਕੁਰਬਲ ਹੋਣ ਲੱਗੀ ਹੋਵੇ। ਕੋਈ ਉਤਰ ਰਿਹਾ ਸੀ, ਕੋਈ ਚੜ੍ਹ ਰਿਹਾ ਸੀ। ਲੋਕ ਇੱਧਰ-ਉੱਧਰ ਭੱਜੇ ਫਿਰ ਰਹੇ ਸਨ। ਜਵਾਕਾਂ ਦਾ ਚੀਂਗ ਚੰਗਿਆੜਾ, ਤੀਵੀਆਂ ਦੀਆਂ ਉੱਚੀਆਂ ਹਾਕਾਂ, ਬੰਦਿਆਂ ਦੀਆਂ ਤੀਵੀਆਂ ਨੂੰ ਗਾਲ੍ਹਾਂ, ਗਠੜੀਆਂ ਦੀ ਸੰਭਾਲ।
ਪ੍ਰੀਤਮ ਨੂੰ ਹਰਨਾਮੀ ਕਿਧਰੇ ਨਾ ਦਿਸੀ। ਗੱਡੀ ਚੱਲ ਵੀ ਪਈ। ਪਲੇਟਫਾਰਮ ਖਾਲੀ ਹੋਣ ਲੱਗਿਆ। ਉਹਨੇ ਮੁਸਾਫ਼ਰਖਾਨੇ ਵਿੱਚ ਜਾ ਕੇ ਦੇਖਿਆ, ਇੱਧਰ-ਉੱਧਰ ਬਾਹਰ ਨਿਕਲ ਕੇ ਨਜ਼ਰ ਮਾਰੀ ਤੇ ਫੇਰ ਉਹ ਮੰਡੀ ਵਾਲੇ ਗੇਟ ਵੱਲ ਆ ਗਿਆ। ਕੀ ਐ, ਕਿਸੇ ਪਾਸੇ ਦੀ ਲੰਘ ਕੇ ਉੱਥੇ ਹੀ ਨਾ ਜਾ ਖੜ੍ਹੀ ਹੋਵੇ। ਪਰ ਨਾ, ਉਹ ਤਾਂ ਕਿਤੇ ਵੀ ਨਹੀਂ ਸੀ। ਇੱਕ ਵਾਰ ਉਹ ਆੜ੍ਹਤੀਏ ਦੀ ਦੁਕਾਨ ਉੱਤੇ ਵੀ ਗਿਆ। ਪੁੱਛਣ ਲੱਗਿਆ, ਹਰਨਾਮੀ ਇੱਥੇ ਤਾਂ ਨਹੀਂ ਆਈ ਸੇਠਾ? ਬਾਣੀਆ ਕਹਿੰਦਾ, ਓਏ ਪ੍ਰੀਤਮ ਸਿਆਂ, ਗੱਡੀ 'ਚੋਂ ਉਤਰੀ ਨਹੀਂ ਹੋਣੀ ਹਰਨਾਮ ਕੌਰ। ਆਥਣ ਦੀ ਗੱਡੀ ਆਉਣਾ ਹੋਊ, ਬੈਠ, ਆਥਣ ਤੱਕ ਹੋਰ ਇੰਤਜ਼ਾਰ ਕਰ। ਰੋਟੀ ਪਾਣੀ ਖਾ ਪੀ। ਮੰਗਾਵਾਂ ਘਰੋਂ ਰੋਟੀ? ਨਹੀਂ ਸੇਠ, ਰੋਟੀ ਤਾਂ ਰਹਿਣ ਦੇ, ਕੋਈ ਭੁੱਖ ਨਹੀਂ ਹਾਲੇ, ਪਿੰਡੋਂ ਖਾ ਕੇ ਤੁਰਿਆ ਸੀ। ਪਰ ਉਹ ਆਈ ਕਿਉਂ ਨਾ? ਅੱਜ ਤਾਂ ਪੱਕੀ ਤਰੀਕ ਸੀ। ਭਲਾ ਅੱਜ ਦੋ ਚੇਤ ਹੀ ਐ? ਹਾਂ, ਦੋ ਚੇਤ ਪੱਕਾ ਇਹ ਟਰਗਾ। ਓਏ ਪ੍ਰੀਤਮ ਸਿਆਂ, ਤੂੰ ਸੰਸਾ ਨਾ ਕਰ, ਆਥਣ ਦੀ ਗੱਡੀ ਉਡੀਕ। ਆ ਬਹਿ ਜਾ, ਗੱਦੀ ਤੇ ਆ ਜਾ, ਪੈ ਜਾ, ਆਰਾਮ ਕਰ ਲੈ। ਜਾਨਵਰ ਨੂੰ ਪਾਣੀ ਧਾਣੀ ਪਿਆ ਤਾ? ਊਠ ਨੇ ਛੋਲਿਆਂ ਦਾ ਸਾਰਾ ਨੀਰਾ ਖਾ ਲਿਆ ਸੀ ਤੇ ਹੁਣ ਵੱਖੀ ਪਰਨੇ ਟੇਢਾ ਹੋ ਕੇ ਲੇਟਿਆ ਪਿਆ ਸੀ। ਦੁਕਾਨ ਤੋਂ ਬਾਲਟੀ ਲੈ ਕੇ ਉਹਨੇ ਪਾਣੀ ਦੀ ਭਰੀ ਤੇ ਊਠ ਨੂੰ ਉਠਾ ਕੇ ਤੁਰ ਤੁਰ ਕਰਨ ਲੱਗਿਆ। ਖਾਲੀ ਬਾਲਟੀ ਦੁਕਾਨ ਵਿੱਚ ਰੱਖ ਕੇ ਉਹ ਇੱਕ ਢਾਬੇ ਉੱਤੇ ਗਿਆ ਤੇ ਛੋਲੇ ਮਾਹਾਂ ਦੀ ਦਾਲ ਨੂੰ ਤੜਕਾ ਲਵਾ ਕੇ ਚਾਰ ਤੰਦੂਰੀ ਰੋਟੀਆਂ ਖਾ ਲਈਆਂ। ਰੱਜ ਕੇ ਪਾਣੀ ਪੀ ਲਿਆ। ਕਰਿਆੜ ਤਾਂ ਐਵੇਂ ਸੁਲਾ ਮਾਰਦਾ ਸੀ, ਕਿਹੜੀਆਂ ਖਵਾਉਣੀਆਂ ਸੀ ਦੋੜਾਂ ਉਹਨੇ। ਮਨ ਵਿੱਚ ਹੀ ਹੱਸਦਾ ਤੇ ਫਿਰ ਆੜ੍ਹਤੀਏ ਦੀ ਦੁਕਾਨ ਉੱਤੇ ਆ ਗਿਆ। ਬਾਣੀਏ ਤੋਂ ਚੌਂਕੜੇ ਦੀ ਮੰਜੀ ਲੈ ਕੇ ਉਹਨੇ ਊਠ ਕੋਲ ਹੀ ਲੇਟ ਮਾਰ ਲਈ। ਆਥਣ ਦੀ ਗੱਡੀ ਰਾਮਪੁਰੇ ਸੱਤ ਵਜੇ ਪਹੁੰਚੀ। ਦਿਨ ਛਿਪ ਚੁੱਕਿਆ ਹੁੰਦਾ। ਬਾਰਾਂ ਵਾਲੀ ਗੱਡੀ ਵਾਂਗ ਹੀ ਉਹਨੇ ਆਥਣ ਦੀ ਗੱਡੀ ਵੀ ਦੇਖੀ, ਪਰ ਹਰਨਾਮੀ ਕਿਧਰੇ ਨਹੀਂ ਸੀ। ਉਹਨੂੰ ਬੜਾ ਸੰਸਾ ਹੋਇਆ, ਉਹ ਆਖਰ ਆਈ ਕਿਉਂ ਨਾ? ਬਹੁਤ ਨਿਰਾਸ਼ ਜਿਹਾ ਹੋ ਕੇ ਉਹ ਆੜ੍ਹਤੀਏ ਦੇ ਆਇਆ ਤੇ ਪਿੱਪਲ ਨਾਲੋਂ ਊਠ ਖੋਲ੍ਹ ਕੇ ਪਿੰਡ ਨੂੰ ਚੱਲ ਪਿਆ। ਸਾਰੇ ਰਾਹ ਉਹਨੂੰ ਇਹੀ ਸਮਝ ਨਾ ਆਈ ਕਿ ਆਖਰ ਜੇਲ੍ਹ ਵਾਲਿਆਂ ਨੇ ਹਰਨਾਮੀ ਨੂੰ ਛੱਡਿਆ ਕਿਉਂ ਨਾ। ਉਧਰ ਘੀਚਰ ਹੋਰਾਂ ਨੂੰ ਪਤਾ ਨਹੀਂ ਕਿੱਥੋਂ ਕੰਨਾਂ ਵਿੱਚ ਭਿਣਕ ਪੈ ਗਈ ਕਿ ਹਰਨਾਮੀ ਦੋ ਚੇਤ ਨੂੰ ਛੁੱਟ ਕੇ ਆ ਰਹੀ ਹੈ। ਕੈਲੂ ਨੂੰ ਨਾਲ ਲੈ ਕੇ ਉਹ ਬਰਨਾਲੇ ਦੇ ਸਟੇਸ਼ਨ ਉੱਤੇ ਦੋ ਚੇਤ ਨੂੰ ਸੰਦੇਹਾਂ ਹੀ ਆ ਬੈਠਾ। ਘੀਚਰ ਨੂੰ ਪਤਾ ਸੀ ਕਿ ਉਹ ਬਾਰਾਂ ਵਾਲੀ ਗੱਡੀ ਨਾਭੇ ਤੋਂ ਆਏਗੀ, ਸਵੇਰੇ ਛੇ ਵਜੇ ਦੀ ਗੱਡੀ ਨਹੀਂ ਆ ਸਕਦੀ, ਬਾਰਾਂ ਦੀ ਗੱਡੀ ਹੀ ਆਏਗੀ। ਬਾਰਾਂ ਦੀ ਤਾਂ ਨਹੀਂ ਤਾਂ ਆਥਣ ਦੀ ਗੱਡੀ। ਬਾਰਾਂ ਦੀ ਗੱਡੀ ਆਈ। ਉਹਨਾਂ ਦੋਵਾਂ ਨੇ ਫਿਰ ਤੁਰ ਕੇ ਫਟਾਫਟ ਸਾਰੇ ਡੱਬੇ ਅੰਦਰ ਝਾਕ-ਝਾਕ ਦੇਖੇ। ਬਰਨਾਲੇ ਗੱਡੀ ਨੇ ਵਾਹਵਾ ਚਿਰ ਰੁਕਣਾ ਸੀ। ਬਿਲਟੀ ਦਾ ਮਾਲ ਚੜ੍ਹਦਾ ਹੈ ਤੇ ਉਤਰਦਾ ਹੈ। ਕਿਸੇ ਵੀ ਡੱਬੇ ਵਿੱਚ ਹਰਨਾਮੀ ਨਹੀਂ ਸੀ। ਘੀਚਰ ਕਹਿੰਦਾ, ਹੁਣ ਆਥਣ ਦੀ ਗੱਡੀ ਵੀ ਉਡੀਕ ਲਈਏ।
ਕਿਸੇ ਖੂੰਜੇ ਲੱਗ ਕੇ ਨਾ ਬੈਠੀ ਹੋਵੇ ਕਿਤੇ। ਆਪਣੀ ਨਿਗਾਹ ਕੀ ਐ ਨਾ ਪਈ ਹੋਵੇ, ਕੈਲੂ ਨੇ ਕਿਹਾ। ਨਹੀਂ, ਖੂੰਜੇ ਲੱਗ ਕੇ ਬੈਠਣ ਵਾਲੀ ਨਹੀਂ ਉਹ, ਉਹ ਤਾਂ ਗੜ੍ਹਾ ਚੱਕ ਕੇ ਬਹਿੰਦੀ ਐ ਪੁੱਤ ਮੇਰੇ ਦੀ। ਇੱਧਰ-ਉੱਧਰ ਝਾਕੀ ਜਾਂਦੀ ਹੋਊ, ਹੁੰਦੀ ਤਾਂ ਦਿਸਦੀ ਨਾ ਆਪਾਂ ਨੂੰ। ਆਥਣ ਦੀ ਗੱਡੀ ਹੁਣ ਲਾਜ਼ਮੀ ਆਊ, ਦੇਖ ਲਈਂ। ਪੱਕੀ ਗੱਲ ਐ, ਘੀਚਰ ਆਖ ਰਿਹਾ ਸੀ। ਬਾਰਾਂ ਵਾਲੀ ਗੱਡੀ ਲੰਘਾ ਕੇ ਉਹ ਮੁਸਾਫ਼ਰਖਾਨੇ ਵਿੱਚ ਨਹੀਂ ਬੈਠੇ, ਉੱਥੋਂ ਛੇਤੀ ਹੀ ਟਲ ਗਏ। ਸੰਧੂਆਂ ਦੇ ਅਗਵਾੜ ਜਾ ਕੇ ਦਰਵਾਜ਼ਿਓਂ ਅੰਦਰ ਅੱਕੀ ਬੁੜ੍ਹੀ ਦੇ ਘਰ ਜਾ ਬੈਠੇ। ਰੋਟੀ ਖਾਧੀ ਤੇ ਮੰਜੇ ਡਾਹ ਕੇ ਪੈ ਗਏ। ਅੱਕੀ ਕੈਲੂ ਦੀ ਭੂਆ ਸੀ। ਪੁੱਤ ਧੀ ਕੋਈ ਨਹੀਂ ਸੀ। ਕੈਲੂ ਦਾ ਫੁੱਫੜ ਵੀ ਗੁਜ਼ਰ ਚੁੱਕਿਆ ਸੀ। ਭੂਆ ਨੇ ਵਾਹ ਲੱਗਦੀ ਚੰਗੀ ਰੋਟੀ ਖਵਾਈ ਤੇ ਭਾਈ ਰੂਪੇ ਦਾ ਪੂਰਾ ਹਾਲ-ਚਾਲ ਪੁੱਛਿਆ, ਸਭ ਦੀ ਸੁੱਖ-ਸਾਂਦ ਦਾ ਪਤਾ ਕੀਤਾ। ਆਥਣ ਦੀ ਗੱਡੀ ਬਰਨਾਲੇ ਸਾਢੇ ਛੇ ਦੇ ਨੇੜੇ-ਤੇੜੇ ਪਹੁੰਚਦੀ। ਉਹ ਪੰਜ ਵਜੇ ਹੀ ਘਰੋਂ ਚੱਲ ਪਏ। ਚੋਰਾਂ ਯਾਰਾਂ ਨੂੰ ਘੜੀ ਬਗੈਰ ਕਦੋਂ ਸਰਦਾ। ਘੀਚਰ ਕੋਲ ਇੱਕ ਬਹੁਤ ਪੁਰਾਣੀ ਗੁੱਟ ਘੜੀ ਸੀ, ਵੈਸਟ ਐਂਡ ਵਾਚ ਕੰਪਨੀ ਦੀ। ਸੇਖੇ ਵਾਲੇ ਫਾਟਕ ਉੱਤੇ ਆ ਕੇ ਉਹ ਸਟੇਸ਼ਨ ਵੱਲ ਨੂੰ ਹੌਲੀ-ਹੌਲੀ ਚੱਲਣ ਲੱਗੇ, ਗੱਡੀ ਦੇ ਸਿਗਨਲਾਂ ਵੱਲ ਮੁੜ-ਮੁੜ ਕੇ ਝਾਕਦੇ ਹੋਏ। ਆਖ਼ਰ ਸਟੇਸ਼ਨ ਉੱਤੇ ਆ ਕੇ ਇੱਕ ਬੈਂਚ ਉੱਤੇ ਬੈਠ ਗਏ, ਚੁੱਪ-ਚਪੀਤੇ ਜਿਹੇ ਹੀ। ਪਲੇਟਫਾਰਮ ਉੱਤੇ ਕੋਈ-ਕੋਈ ਸਵਾਰੀ ਸੀ। ਘੀਚਰ ਨੇ ਬਾਰਾਂ ਵਜੇ ਵਾਲੀ ਗੱਡੀ ਦੀਆਂ ਟਿਕਟਾਂ ਜੇਬ ਵਿੱਚੋਂ ਕੱਢੀਆਂ ਤੇ ਉਹਨਾਂ ਨੂੰ ਪਾੜ ਕੇ ਸੁੱਟਣ ਲੱਗਿਆ। ਕੈਲੂ ਕਹਿੰਦਾ, ਇਹ ਕਿਉਂ ਪਾੜਤੀਆਂ? ਹੁਣ ਇਹ ਵੀ ਇਹੀ ਕੰਮ ਆ ਜਾਂਦੀਆਂ। ਅੱਛਾ, ਮੈਂ ਕਹਿਣਾ ਨਵੀਆਂ ਨਹੀਂ ਲੈਣੀਆਂ ਪੈਣਗੀਆਂ? ਨਵੀਆਂ ਦੀ ਕੀ ਲੋੜ ਐ, ਤਰੀਕ ਤਾਂ ਉਹੀ ਪਾਈ ਹੋਊਗੀ। ਚੱਲ ਹੁਣ ਤਾਂ ਗਈਆਂ, ਨਵੀਆਂ ਲੈਨੇ ਆਂ। ਤੇ ਪਈ ਜਾਣਾ, ਕੀ ਦੌਲੇ ਲੱਗਣਗੇ। ਗੱਲਾਂ ਕਰਦੇ-ਕਰਦੇ ਉਹਨਾਂ ਨੂੰ ਖਾਸਾ ਸਮਾਂ ਲੰਘ ਗਿਆ। ਪਲੇਟਫਾਰਮ ਉੱਤੇ ਹੋਰ ਸਵਾਰੀਆਂ ਵਧਣ ਲੱਗੀਆਂ ਤੇ ਫਿਰ ਟਿਕਟਾਂ ਵਾਲੀ ਖਿੜਕੀ ਖੁੱਲ੍ਹਣ ਦੀ ਘੰਟੀ ਹੋ ਗਈ। ਉਹ ਟਿਕਟਾਂ ਲੈ ਆਏ। ਗੱਡੀ ਆ ਕੇ ਰੁਕੀ। ਸਾਹਮਣੇ ਵਾਲੇ ਡੱਬੇ ਵਿੱਚ ਹਰਨਾਮੀ ਬੈਠੀ ਹੋਈ ਸੀ। ਖਿੜਕੀ ਦੇ ਨਾਲ ਹੀ ਬੈਠੀ ਸੀ। ਮੁੱਤਰ-ਮੁੱਤਰ ਬਾਹਰ ਵੱਲ ਝਾਕ ਰਹੀ ਸੀ। ਘੀਚਰ ਤੇ ਕੈਲੂ ਨੂੰ ਉਹਨੇ ਵੀ ਪਛਾਣ ਲਿਆ। ਉਹਨੇ ਹੱਥ ਮਾਰ ਕੇ ਦੋਨਾਂ ਨੂੰ ਬੁਲਾਇਆ। ਤੂੰ ਹਰਨਾਮ ਕੌਰ ਐਂ? ਘੀਚਰ ਨੇ ਕਾਹਲ ਨਾਲ ਉਹਦੇ ਕੋਲ ਜਾ ਕੇ ਖਿੜਕੀ ਤੋਂ ਬਾਹਰ ਖੜ੍ਹੇ ਹੀ ਪੁੱਛਿਆ। ਮੈਂ ਆ ਗਈ ਬੱਸ, ਅੱਜ ਦੁਪਹਿਰੇ ਛੁੱਟੀ ਮਿਲੀ, ਉਹਨੇ ਦੱਸਿਆ। ਅੱਛਾ, ਮੁੱਕ ਵੀ ਗਈ ਜੇਲ੍ਹ? ਘੀਚਰ ਨੇ ਹੈਰਾਨ ਜਿਹਾ ਹੋ ਕੇ ਪੁੱਛਿਆ। ਕੈਲੂ ਉਹਦੇ ਕੋਲ ਹੀ ਖੜ੍ਹਾ ਮੁਸਕਰਾ ਰਿਹਾ ਸੀ। ਹਰਨਾਮੀ ਕਹਿੰਦੀ, ਤੁਸੀਂ ਕਿੱਧਰ, ਕਿਹੜੀ ਮਾਰ ਤੇ ਫਿਰਦੇ ਓ? ਅਸੀਂ ਤਾਂ ਇੱਥੇ ਬਰਨਾਲੇ ਆਏ ਸੀ, ਕੰਮ ਸੀ ਇੱਕ, ਤਪੇ ਨੂੰ ਚੱਲੇ ਆਂ, ਘੀਚਰ ਨੇ ਦੱਸਿਆ। ਆਓ ਬੈਠੋ ਫੇਰ, ਬਾਹਰ ਕਾਹਨੂੰ ਖੜ੍ਹੇ ਹੋ? ਗੱਡੀ ਤਾਂ ਚੱਲਣ ਵਾਲੀ ਐ, ਅੰਦਰ ਆ ਜਾਓ, ਬੈਠਣ ਨੂੰ ਥਾਂ ਹੈਗੀ ਐ, ਹਰਨਾਮੀ ਨੇ ਕਿਹਾ। ਉਹ ਗੱਡੀ ਚੜ੍ਹੇ ਤੇ ਹਰਨਾਮੀ ਦੇ ਕੋਲ ਹੀ ਬੈਠ ਗਏ। ਘੀਚਰ ਉਹਦਾ ਹਾਲ-ਚਾਲ ਪੁੱਛਣ ਲੱਗਿਆ। ਕਹਿੰਦਾ, ਅੱਗੇ ਨਾਲੋਂ ਲਿੱਸੀ ਹੋਈ ਦਿਸਦੀ ਐਂ, ਨਿੱਕਾ ਜਿਹਾ ਮੂੰਹ ਨਿਕਲ ਆਇਆ। ਬਿਮਾਰ ਠਮਾਰ ਰਹੀ ਐਂ ਕਿਤੇ?
ਜੇਲ੍ਹ ਦਾ ਤੈਨੂੰ ਪਤਾ ਹੀ ਐ ਘੀਚਰਾ, ਉੱਥੇ ਕਿਹੜਾ ਨਾਨਕੇ ਹੁੰਦੇ ਐ। ਦੇਖੀਂ ਨਾ ਕੱਚੀਆਂ ਰੋਟੀਆਂ, ਡਭੱਕਲ ਪਾਣੀ ਆਲੀ ਦਾਲ, ਹਾੜ੍ਹਾਂ 'ਚ ਮੱਛਰ ਤੇ ਸਿਆਲਾਂ 'ਚ ਖਟਮਲ। ਰਾਤ ਨੂੰ ਚੱਜ ਨਾਲ ਸੌਣ ਨਹੀਂ ਦਿੰਦੇ। ਪਾਣੀ ਕਿਹੜਾ ਚੱਜ ਦਾ ਦਿੰਦੇ ਐ ਪੀਣ ਨੂੰ, ਕੁੱਤੇ ਦੇ ਬੀ। ਕੋਈ ਨਾ, ਬਥੇਰਾ ਹੋ ਜੇਂਗੀ ਤਕੜੀ, ਦੁੱਧ ਪੀ-ਪੀ। ਜਿਹੜਾ ਕਸ਼ਟ ਸੀ ਕੱਟਿਆ ਗਿਆ। ਕੈਲੂ ਨੇ ਹਰਨਾਮੀ ਦਾ ਪੈਰ ਘੁੱਟਿਆ। ਕੈਲੂ ਦਾ ਹੱਥ ਲੱਗਣ ਨਾਲ ਜਿਵੇਂ ਉਹਦੀ ਜਾਨ ਸੁੱਤੀ ਗਈ ਹੋਵੇ। ਉਹ ਸੂਤ ਜਿਹੀ ਹੋ ਕੇ ਬੈਠ ਗਈ, ਲੱਤਾਂ ਬੈਂਚ ਤੋਂ ਥੱਲੇ ਕਰ ਲਈਆਂ। ਤਾਂ ਅੱਜ ਕਿੱਥੇ ਉਤਰੇਂਗੀ? ਘੀਚਰ ਨੇ ਪੁੱਛਿਆ। ਰਾਮਪੁਰੇ। ਪ੍ਰੀਤਮ ਆਇਆ ਖੜ੍ਹਾ ਹੋਣਾ ਟੇਸਣ ਤੇ, ਉਡੀਕੀ ਜਾਂਦਾ ਹੋਊ ਮੈਨੂੰ। ਕੋਈ ਪੋਹਣ ਲੈ ਕੇ ਵੀ ਆਇਆ ਹੋਊ। ਰਾਮਪੁਰੇ ਜਾਂਦੀ ਨੂੰ ਤਾਂ ਹਨੇਰਾ ਹੋ ਜੂ ਤੈਨੂੰ। ਪ੍ਰੀਤਮ ਉਸ ਵੇਲੇ ਤਾਈਂ ਕਿੱਥੇ ਖੜ੍ਹਾ ਹੋਊ? ਆਇਆ ਹੋਣਾ ਤਾਂ ਬਾਰਾਂ ਵਾਲੀ ਗੱਡੀ ਉਡੀਕ ਕੇ ਮੁੜ ਗਿਆ ਹੋਊ ਪਿੰਡ ਨੂੰ। ਹੁਣ ਨਹੀਂ ਹੋਣਾ ਉਹ। ਤੂੰ ਇੱਥੇ ਸਾਡੇ ਨਾਲ ਤਪੇ ਹੀ ਉਤਰ ਜਾ। ਢਿੱਲਵੀਂ ਜਾ ਕੇ ਰਹਾਂਗੇ। ਉੱਥੇ ਸੇਵਾ ਪੂਰੀ ਹੋਊ। ਤੇਰਾ ਥਕੇਵਾਂ ਲਾਹ ਦਿਆਂਗੇ ਸਾਰਾ। ਤੜਕੇ ਤੈਨੂੰ ਪਿੰਡ ਛੱਡ ਆਵਾਂਗੇ ਕੋਠੇ। ਅਸੀਂ ਵੀ ਭਾਈ ਰੂਪੇ ਜਾਣਾ ਈ ਐ। ਘੀਚਰ ਨੇ ਮੋਹ ਜਿਹੇ ਵਿੱਚ ਆ ਕੇ ਹਰਨਾਮੀ ਨੂੰ ਇਹ ਸਭ ਆਖਿਆ। ਹਰਨਾਮੀ ਕੈਲੂ ਦੇ ਮੂੰਹ ਵੱਲ ਝਾਕੀ ਜਾ ਰਹੀ ਸੀ। ਐਨਾ ਚਿਰ ਉਹ ਜੇਲ੍ਹ ਵਿੱਚ ਨਰਕ ਭੋਗ ਕੇ ਆਈ ਸੀ। ਉਹ ਕੈਲੂ ਵਰਗੇ ਮੁੰਡੇ ਦੇ ਤਾਂ ਹੁਣੇ ਹੀ ਭਰਿੰਡ ਬਣ ਕੇ ਲੜ ਜਾਣਾ ਚਾਹੁੰਦੀ ਸੀ। ਉਹ ਘੀਚਰ ਦੀ ਗੱਲ ਮੰਨ ਗਈ। ਉਹ ਤਪੇ ਉਤਰ ਗਏ। ਸਟੇਸ਼ਨ ਤੋਂ ਹੀ ਸਿੱਧਾ ਢਿੱਲਵਾਂ ਦੇ ਰਾਹ ਪੈ ਗਏ। ਦਿਨ ਛਿਪ ਚੁੱਕਿਆ ਸੀ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।